ਤੋਂ ਪਹਿਲਾਂ ਦਸਵੇਂ ਪਾਤਸ਼ਾਹ ਨੂੰ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਬਠਿੰਡੇ ਤੋਂ ਆਏ ਆ, ਫਾਜ਼ਿਲਕਾ ਦੇ ਕਾਵਾਂ ਵਾਲੀ ਪੱਤਨ ਦੇ ਕੋਲੇ ਇਹ ਅ, ਗੁਲਾਬੇ ਭੈਣੀ ਦੇ ਨਾਲ ਢਾਣੀਆਂ ਨੇ। ਤੁਸੀਂ ਪਹਿਲਾਂ ਦੇਖੋ ਵੀ ਪਾਣੀ ਦੇ ਹੜ੍ਹਾਂ ਦੇ ਕਰਕੇ ਘਰ ਸਾਰਾ ਢਹਿ ਚੁੱਕੇ ਆ, ਘਰ ਦੇ ਵਿੱਚ ਪਾੜ ਪੈ ਚੁੱਕਿਆ ਹੈਗਾ। ਇੱਥੇ ਜਦੋਂ ਅਸੀਂ ਵੀਰ ਗੁਰਜੀਤ ਸਿੰਘ ਤੇ ਅਸੀਂ ਸਾਰੇ ਜਦੋਂ ਇੱਥੇ ਪਾਣੀ ਜਦੋਂ ਪਾਣੀ ਬਹੁਤ ਜ਼ਿਆਦਾ ਸੀਗਾ ਤੇ ਲੰਗਰ ਵਗੈਰਾ ਕਿਸ਼ਤੀਆਂ ਤੇ ਇੱਥੇ ਲੰਗਰ ਲੈ ਕੇ ਆਉਂਦੇ ਹੁੰਦੇ ਸੀਗੇ। ਵੱਲੋਂ ਸਾਰੇ ਇਹਨਾਂ ਦੇ ਗਰੁੱਪ ਵੱਲੋਂ, ਜਿਹੜਾ B N A group ਹੈ, ਉਹਨਾਂ ਵੱਲੋਂ ਇਹ ਚਾਲੀ ਗੱਟਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਦੇਖੋ ਕਿਸ ਤਰੀਕੇ ਨਾਲ ਅੱਜ ਪੰਜਾਬ ਦੇ ਵਿੱਚ ਹੜ੍ਹ ਆਏ ਸੀ, ਪੰਜਾਬ ਦੇ ਲੋਕ ਹੀ, ਸਾਡੇ ਭਰਾ ਹੀ ਆਪਦੇ ਭਰਾਵਾਂ ਦੇ ਨਾਲ ਖੜ ਰਹੇ ਆ। ਤੇ ਆਹ ਵੀਰ ਜੀ ਹੋਰਾਂ ਦੀ ਬਾਈ ਸੁਖਮਨੀ ਸੇਵਾ ਸੁਸਾਇਟੀ ਤੋਂ ਨੇ, ਇਹ ਪਹਿਲੇ ਦਿਨ ਤੋਂ ਹੀ ਇੱਥੇ ਗਰਾਊਂਡ ਲੈਵਲ ਦੇ ਉੱਤੇ ਸੇਵਾ ਕਰ ਰਹੇ ਹੈਗੇ। ਤੇ ਅਸੀਂ ਤੁਹਾਨੂੰ ਇਹੀ ਬੇਨਤੀ ਕਰਦੇ, ਜਿਹੜੇ ਵੀ ਵੀਰ ਸੇਵਾ ਕਰਨੀ ਚਾਹੁੰਦੇ, ਇੱਕ ਵਾਰੀ ਆ ਕੇ ਜ਼ਰੂਰ ਦੇਖੋ। ਬਾਈ ਜੀ ਹੋਰਾਂ ਨੇ ਪੈਸੇ, ਸੰਗਤ ਨੇ ਇਹਨਾਂ ਨੂੰ ਪੈਸੇ ਦਿੱਤੇ ਸੀਗੇ, ਠੀਕ ਹੈ। ਉਹ ਇਹੀ ਹੈ ਵੀ ਜਿਹੜਾ ਮਤਲਬ ਕਿ ਸੰਗਤ ਦਾ ਦਸਵੰਧ ਹੈ ਉਹ ਸਹੀ ਥਾਂ ਤੇ ਲੱਗ ਸਕੇ। ਜਿਸ ਪਿੱਛੇ ਤੁਸੀਂ ਦੇਖੋ ਇਹਨਾਂ ਦੀ ਫਸਲਾਂ ਸਾਰੀਆਂ ਤਬਾਹ ਹੋ ਚੁੱਕੀਆਂ। ਤੇ ਵੀਰ ਗੁਰਪ੍ਰੀਤ ਸਿੰਘ ਨੂੰ ਮੈਂ ਬੇਨਤੀ ਕਰਦਾ ਵੀ ਦੇਖੋ ਇੱਥੇ ਕੀ ਹਾਲਾਤ ਨੇ ਤੇ ਕਿਸ ਤਰੀਕੇ ਨਾਲ ਇੱਥੇ ਲੰਗਰ ਲੈ ਕੇ ਆਉਂਦੇ ਹੁੰਦੇ ਸੀਗੇ, ਤੁਸੀਂ ਵੀ ਮਾੜਾ ਜਿਹਾ ਚਾਨਣਾ ਪਾਓ।
ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸੁਖਮਨੀ ਸੇਵਾ ਸੁਸਾਇਟੀ ਤੇ ਨਾਲ ਬਾਈ Simranjot Singh Khalsa, ਜੋ ਕਿ ਬਠਿੰਡਾ ਤੋਂ ਭਾਈ ਤਾਰੂ ਸਿੰਘ ਸੇਵਾ ਸੁਸਾਇਟੀ ਦੇ ਵਿੱਚ ਸੇਵਾ ਕਰ ਰਹੇ ਆ। ਤੇ ਅੱਜ ਅ, ਜਦੋਂ ਸਵੇਰ ਤੋਂ ਅਸੀਂ ਦੇਖ ਰਹੇ ਹਾਂ ਵੀ ਅਸੀਂ ਉਹਨਾਂ ਸਾਰੀਆਂ ਲੋਕੇਸ਼ਨਾਂ ਨੂੰ ਦੇਖ ਰਹੇ ਹਾਂ ਵੀ ਜਿੱਥੇ ਜਿੱਥੇ ਸੱਚੀ ਲੋੜ ਆ, ਇਹ ਪਰਿਵਾਰ ਨੂੰ ਸੱਚੀ ਸੇਵਾ ਦੀ ਲੋੜ ਸੀਗੀ, ਤੇ ਅਸੀਂ ਇਹਨਾਂ ਨੂੰ ਆਪਦੇ ਵੱਲੋਂ ਸ਼ਾਇਦ ਸਿਮਰਨਜੋਤ ਸਿੰਘ ਬਾਈ ਤੋਂ ਚਾਲੀ ਗੱਟੇ ਅਨਾਉਂਸ ਕੀਤੇ ਗਏ, ਜਿਹੜੀ ਕਿ ਪੰਜਾਹ ਗੱਟਿਆਂ ਦੀ ਸੇਵਾ ਆਪਾਂ ਇੱਥੇ ਸੀਮੈਂਟ ਦੀ ਕਰ ਰਹੇ ਹਾਂ। ਤਾਂ ਅਸੀਂ ਇੱਥੇ ਪੰਜਾਹ ਗੱਟਿਆਂ ਦੀ ਸੀਮੈਂਟ ਦੀ ਸੇਵਾ ਕਰ ਰਹੇ ਹਾਂ ਕਿ ਤਾਂ ਕਿ ਬਾਈ ਆਪਦੇ ਦੁਬਾਰੇ ਪੈਰਾਂ ਤੇ ਖੜੇ ਹੋ ਸਕਣ। ਧੰਨਵਾਦ।
ਠੀਕ ਹੈ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।